ਪੰਜਾਬ ਸਰਕਾਰ ਦਾ ਵਿਸ਼ੇਸ਼ ਧਿਆਨ ਲੋਕਾਂ ਨੂੰ ਵਧੀਆ ਸਿਹਤ ਸੇਵਾਵਾਂ ਅਤੇ ਗੁਣਵੱਤਾ ਸਿੱਖਿਆ ਪ੍ਰਣਾਲੀ ਮੁਹੱਈਆ ਕਰਨਾ ਹੈ ਪਹਿਲਾਂ ਨਾਲੋਂ ਸਰਕਾਰੀ ਸਕੂਲਾਂ ਵਿੱਚ ਬਹੁਤ ਵੱਡੇ ਬਦਲਾਅ ਆਏ ਹਨ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੂਰੇ ਪੰਜਾਬ ਬੰਦਰ ਸਿੱਖਿਆ ਕ੍ਰਾਂਤੀ ਲਿਆਂਦੀ ਗਈ ਹੈ ਅਤੇ ਕਰੋਨਾ ਰੁਪਏ ਪੂਰੇ ਪੰਜਾਬ ਦੇ ਸਕੂਲਾਂ ਦੀ ਨੁਹਾਰ ਬਦਲਣ ਲਈ ਖਰਚੇ ਗਏ ਹਨ ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ ਮੇਰਾ ਨਾਮ ਜਸ਼ਨਪ੍ਰੀਤ ਕੌਰ ਹੈ ਮੈਂ ਸਰਕਾਰੀ ਹਾਈ ਸਮਾਰਟ ਸਕੂਲ ਕੁੰਗਰਾੜੀ ਰਾਜਪੂਤਾਂਲੀ ਵਿਦਿਆਰਥਣ ਹਾਂ ਮੈਂ ਆਪ ਸਭ ਨੂੰ ਸਭ ਤੋਂ ਪਹਿਲਾਂ ਇਹ ਦੱਸਣਾ ਚਾਹਾਂਗੀ ਕਿ ਸਾਡਾ ਸਕੂਲ ਸਭ ਤੋਂ ਵਧੀਆ ਕਿਵੇਂ ਹੈ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਸਾਬ ਜੀ ਨੇ ਸਾਡੇ ਸਕੂਲ ਲਈ ਕਿੰਨੇ ਵਧੀਆ ਤਰੀਕੇ ਨਾਲ ਤੁਹਾਨੂੰ ਗ੍ਰਾਂਟਾਂ ਭੇਜੀਆਂ ਹਨ ਅਤੇ ਜਿਸ ਨਾਲ ਲੇਟਡ ਸਾਡੇ ਸਕੂਲ ਦੇ ਮੁਖੀ ਅਧਿਆਪਕ ਸ਼੍ਰੀ ਗੁਰਦੀਪ ਕੌਰ ਕਾਈ ਜੀ ਨੇ ਇਹਨਾਂ ਗ੍ਰਾਂਟਾਂ ਦੀ ਵਰਤੋਂ ਕਰਦੇ ਹੋਏ ਸਾਡੇ ਗਰਾਊਂਡ ਦੇ ਆਲੇ-ਦੁਆਲੇ ਬਾਉਂਡਰੀ ਬਣਾਈ ਸਾਡੇ ਸਕੂਲ ਦੇ ਵਿੱਚ ਇੱਕ ਨਵੀਂ ਸਾਇੰਸ ਲੈਬ ਬਣੀ ਗਈ ਤਾਂ ਕਿ ਬੱਚੇ ਨਵੇਂ ਤਰੀਕੇ ਨਾਲ ਪ੍ਰਯੋਗ ਕਰ ਸਕਣ ਸਾਡੇ ਸਕੂਲ ਦੇ ਵਿੱਚ ਕੰਪਿਊਟਰ ਲੈਬ ਮੈਥ ਲੈਬ ਬਣਾਈ ਗਈ ਤਾਂ ਕਿ ਬੱਚਿਆਂ ਦੇ ਗਿਆਨ ਵਿੱਚ ਵਾਧਾ ਹੋ ਸਕੇ ਸਾਡੇ ਅਧਿਆਪਕਾਂ ਭਾਵ ਸਰਕਾਰੀ ਅਧਿਆਪਕਾਂ ਦੇ ਪੜਾਉਣ ਦਾ ਤਰੀਕਾ ਸਾਨੂੰ ਇੰਨਾ ਵਧੀਆ ਲੱਗਿਆ ਕਿ ਸਾਡੇ ਜੋ ਗਿਆਨ ਵਿੱਚ ਇੰਨਾ ਵਾਧਾ ਹੋਇਆ ਕਿ ਅਸੀਂ ਹਰੇਕ ਗੱਲ ਸਹੀ ਤਰੀਕੇ ਨਾਲ ਸਮਝ ਸਕਦੇ ਹਾਂ ਉਸ ਤੋਂ ਬਾਅਦ ਛਾਰੇ ਪ੍ਰੋਜੈਕਟਸ ਲਗਵਾਏ ਗਏ ਤਾਂ ਕਿ ਸਾਨੂੰ ਸਹੀ ਤਰੀਕੇ ਨਾਲ ਪੜਾਈ ਸਮਝ ਸਕੀਏ ਤਾਂ ਮੈਂ ਅਖੀਰ ਦੇ ਵਿੱਚ ਸਾਡੀ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਦਿলোਧਨਵਾਦ ਕਰਦੀ ਹਾਂ ਕਿ ਸਾਨੂੰ ਉਹਨਾਂ ਨੇ ਇੰੀਆਂ ਫੈਸਿਲਿਟੀਆਂ ਪ੍ਰੋਵਾਈਡ ਕੀਤੀਆਂ ਕਿ ਹੁਣ ਮੈਂ ਬੜੀ ਮਾਣ ਨਾਲ ਕਹਿ ਸਕਦੀ ਹਾਂ ਕਿ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨਾਲੋਂ ਬਹੁਤ ਹੀ ਵਧੀਆ ਹੋ ਚੁੱਕੇ ਹਨ ਤੇ ਮੈਨੂੰ ਮਾਣ ਹੈ ਕਿ ਮੈਂ ਪੰਜਾਬੀ ਹਾਂ ਤੇ ਪੰਜਾਬ ਵਿੱਚ ਪੜਦੀ ਹਾਂ ਸਭ ਤੋਂ ਪਹਿਲਾਂ ਤਾਂ ਇਲੈਕਟ੍ਰੋਨਿਕ মিডিਆ ਦਾ ਪ੍ਰਿੰਟ মিডিਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਤੁਸੀਂ ਅੱਜ ਉਹ ਰਿਕਵਰੇਜ ਕਰਨ ਲਈ ਪਹੁੰਚੇ ਹਾਂ ਪੰਜਾਬ ਦੇ ਅੰਦਰ ਜੋ ਸਿੱਖਿਆ ਕ੍ਰਾਂਤੀ ਦੀ ਲਹਿਰ ਚੱਲ ਰਹੀ ਹੈ ਉਹਦੇ ਤਹਿਤ ਅੱਜ ਅਸੀਂ ਖੰਨੇ ਦੇ ਪਿੰਡ ਕੁੰਗਰਾਲੀ ਰਾਜਪੂਤਾ ਵਿਖੇ ਪਹੁੰਚੇ ਹਾਂ ਜਿੱਥੇ ਮੈਨੂੰ ਦੱਸਦੇ ਹੋ ਬੜੀ ਖੁਸ਼ੀ ਹੋ ਰਹੀ ਹੈ ਜਿੱਥੇ ਆਪਾਂ ਇਸ ਸਮੇਂ ਬੈਠੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹ ਬਹੁਤ ਵਧੀਆ ਬਣ ਕੇ ਤਿਆਰ ਹੋਈ ਸਾਇੰਸ ਦੀ ਲੈਬ ਹੈ ਔਰ ਤੁਸੀਂ ਆ ਦੇਖ ਸਕਦੇ ਹੋ ਪਿੱਛੇ ਡਿਜੀਟਲੀ ਉੱਪਰ ਉਹ ਲਗਾ ਕੇ ਪ੍ਰੋਜੈਕਟਰ ਲਗਾ ਕੇ ਤੇ ਆ ਪਿੱਛੇ ਡਿਸਪਲੇ ਵੀ ਕੀਤਾ ਹੈ ਔਰ ਇਸ ਪਿੰਡ ਦੇ ਵਿੱਚ ਸਾਇੰਸ ਲੈਬ ਦੇ ਉੱਤੇ 11 ਲੱਖ ਰੁਪਿਆ ਲੱਗਿਆ ਜੀ 11 ਲੱਖ ਔਰ ਇਹਦੀ ਚਾਰ ਦਿਵਾਰੀ ਹੈ ਨਹੀਂ ਸੀ ਸਕੂਲ ਦੀ ਚਾਰ ਦਿਵਾਰੀ ਦੇ ਉੱਤੇ ਇਸ ਸਕੂਲ ਦੀ ਤੇ 21,50,000 ਰੁਪਿਆ ਸਰਕਾਰ ਨੇ ਖਰਚ ਕੀਤਾ ਔਰ ਬਾਥਰੂਮ ਬਣਾਏ ਨੇ ਬੱਚਿਆਂ ਲਈ 1,40,000 ਰੁਪਿਆ ਖਰਚ ਕੀਤਾ 33,90,000 ਰੁਪਿਆ ਕੱਲੇ ਕੁੰਗਰਾਲੀ ਰਾਜਪੂਤਾ ਪਿੰਡ ਦੇ ਉੱਤੇ ਖਰਚ ਕੀਤਾ ਔਰ ਬੀਤੇ ਕੁਛ ਦਿਨ ਪਹਿਲਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਜੀ ਮਾਨ ਸਾਹਿਬ ਉਹ ਇਸ ਪਿੰਡ ਦੇ ਟੂਰਨਾਮੈਂਟ ਦੇ ਉੱਤੇ ਆਏ ਸੀ ਜੋ ਕੁੰਘਰਾਲੀ ਰਾਜਪੂਤਾ ਆਪਣੀਆਂ ਖੇਡਾਂ ਦੇ ਵਿੱਚ ਸਭ ਤੋਂ ਵੱਧ ਮੰਨਿਆ ਪਰਮੰਨਿਆ ਪਿੰਡ ਹੈ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਰੂਰਲ 올림픽ਸ ਹੈ ਰੂਰਲ 올림픽ਸ ਦੇ ਵਿੱਚ ਕੁੰਘਰਾਲੀ ਰਾਜਪੂਤਾ ਦਾ ਬਹੁਤ ਵੱਡਾ ਨਾਮ ਹੈ ਕਿਲਾ ਰਾਏਪੁਰਵਾਂ ਸੋ ਕੁੰਘਰਾਲੀ ਰਾਜਪੂਤਾ ਦੇ ਵਿੱਚ ਪਿੱਛੇ ਜੇ ਬੀਤੇ ਦਿਨੀ ਮੁੱਖ ਮੰਤਰੀ ਸਾਹਿਬ ਆਏ ਸੀ ਉਰੇ ਇੱਕ ਟੂਰਨਾਮੈਂਟ ਦੇ ਉੱਤੇ ਔਰ ਇਸ ਪਿੰਡ ਦੇ ਨਮਿੱਤ 8.5 ਕਰੋੜ ਰੁਪਈਆ 8 ਕਰੋੜ 25 ਲੱਖ ਰੁਪਏ ਦੇ ਲਗਭਗ ਮੁੱਖ ਮੰਤਰੀ ਸਾਹਿਬ ਉਹਰੇ ਪ੍ਰੋਜੈਕਟਾਂ ਦਾ ਐਲਾਨ ਕਰਕੇ ਗਏ ਸੀ ਔਰ ਨਾਲ ਇਹਨੂੰ ਲਗਦੀਆਂ ਜਿੰਨੀਆਂ ਲਿੰਕ ਸੜਕਾਂ ਸੀ ਮੇਨ ਮੁੱਖ 3-4 ਸੜਕਾਂ ਮੇਨ ਜਿਹੜੀ ਪਿੰਡ ਵਾਸੀਆਂ ਨੇ ਉਹਨੂੰ ਡਿਮਾਂਡ ਕੀਤੀ ਸੀ ਔਰ ਮੁੱਖ ਮੰਤਰੀ ਸਾਹਿਬ ਉਹ ਵੀ ਸੜਕਾਂ ਨੂੰ ਹਰੀ ਝੰਡੀ ਦੇ ਕੇ ਉਹਰੇ ਗਏ ਸੀ ਸੋ ਮੈਂ মিডিਆ ਦੇ ਰਾਹੀਂ ਇੱਕ ਦੱਸਣਾ ਚਾਹੁੰਦਾ ਕੇ ਵਿਰੋਧੀ ਇੱਕ ਬਹੁਤ ਢਿੱਡਪੀੜ ਹੋਈ ਪਈ ਆ ਵਿਰੋਧੀਆਂ ਦੇ ਕਿ ਹਾਂਜੀ ਤੁਸੀਂ ਬਾਥਰੂਮਾਂ ਦੇ ਉਦਘਾਟਨ ਕਿਉਂ ਕਰਦੇ ਹੋ ਤੁਸੀਂ ਬਾਥਰੂਮਾਂ ਦੇ ਨਹੀਂ ਪੱਥਰ ਕਿਉਂ ਲਾਨਦੇ ਹੋ ਦਰਅਸਲ ਮੈਂ ਵਿਰੋਧੀਆਂ ਨੂੰ ਦੱਸਣਾ ਚਾਹੁੰਦਾ ਕਿ ਜਾਂ ਤਾਂ ਉਹਨਾਂ ਦੇ ਘਰਾਂ ਦੇ ਵਿੱਚ ਬੱਚੀਆਂ ਸਰਕਾਰੀ ਸਕੂਲ 'ਚ ਕਦੇ ਗਈਆਂ ਨਹੀਂ ਹੋਣੀਆਂ ਨਹੀਂ ਤਾਂ ਉਹ ਕਦੇ ਵੀ ਇਹ ਸਵਾਲ ਨਾ ਉਠਾਣ ਕਿਉਂਕਿ ਜਿਹੜੀਆਂ ਸਾਡੀਆਂ ਧੀਆਂ ਸਾਡੀਆਂ ਬੱਚੀਆਂ ਨੇ ਉਹਨਾਂ ਨੂੰ 90% ਜਿਹੜੀ ਪ੍ਰੋਬਲਮ ਜਿਹੜੀ ਵੀ ਹੁੰਦੀ ਹੈ ਆਪਣਾ ਆਪਣਾ ਜਿਹੜਾ ਆਪਾਂ ਵਾਸ਼ਰੂਮ ਜਾਂਦੇ ਆ ਉਹਦੇ ਨਾ ਹੋਣ ਕਰਕੇ ਜਦੋਂ ਆਪਣਾ ਯੂਰੀਨ ਪਾਸ ਕਰਨ ਤੋਂ ਰੋਕ ਦੀਆਂ ਨੇ ਉਦੋਂ ਬਾਅਦ ਉਹਨਾਂ ਦੇ ਅੰਦਰ ਵਿਚਾਰੀਆਂ ਦੇ ਪ੍ਰੋਬਲਮ ਹੋਣੀ ਸ਼ੁਰੂ ਹੁੰਦੀ ਹੈ ਔਰ ਹੈਰਾਨੀ ਦੀ ਗੱਲ ਇਹ ਹੈ ਕਿ ਸਵੇਰੇ ਉਹ ਇੱਕ ਵਾਰ ਆਪਣੇ ਘਰੋਂ ਯੂਰੀਨ ਪਾਸ ਕਰਕੇ ਆਉਂਦੀਆਂ ਸੀ ਔਰ ਕਈ ਕਈ ਸਕੂਲ ਤਾਂ ਆ ਹੀ ਜੇ ਸੀ ਜਿੱਥੇ ਬੱਚੀਆਂ ਲਈ ਵਾਸ਼ਰੂਮ ਹੈ ਨਹੀਂ ਸੀ ਔਰ ਸਾਰਾ ਦਿਨ ਉਹ ਵਿਚਾਰੀਆਂ ਘਰ ਜਾ ਕੇ ਫਿਰ ਉਹਨਾਂ ਨੇ ਦੁਆਰਤੀ ਜੋ ਛੁੱਟੀ ਹੋਣ ਤੋਂ ਜਾਣਾ ਤਾਂ ਯੂਰੀਨ ਪਾਸ ਆਊਟ ਕਰਨਾ ਜਿਹੜੇ ਕਰਕੇ ਉਹਨਾਂ ਨੂੰ ਬਹੁਤ ਸਾਰੀਆਂ ਨੀਆਂ ਪ੍ਰੋਬਲਮਸ ਆਉਂਦੀਆਂ ਸੀ ਸੋ ਮੈਂ ਇਹ ਦੱਸਣਾ ਚਾਹੁੰਦਾ ਕਿ ਜੇ ਅੱਜ ਬੱਚੀਆਂ ਦੇ ਲਈ ਵਾਸ਼ਰੂਮ ਬਣਨੇ ਸ਼ੁਰੂ ਹੋ ਗਏ ਜੇ ਅੱਜ ਬੱਚਿਆਂ ਦੇ ਲਈ ਵਾਸ਼ਰੂਮ ਬਣਨੇ ਸ਼ੁਰੂ ਹੋ ਗਏ ਅੱਜ ਦੇਖੋ ਕਿੰਨੀ ਵੱਡੀ ਸਾਇੰਸ ਲੈਬ 'ਚ ਤੁਸੀਂ ਬੈਠੇ ਹੋ ਅੱਜ ਜਿੱਡੇ ਜਿੱਡੇ ਪ੍ਰੋਜੈਕਟ ਪੰਜਾਬ ਸਰਕਾਰ 'ਚ ਸਿੱਖਿਆ ਦੇ ਨਮਿਤ ਹੋ ਰਹੇ ਨੇ ਤਾਂ ਇਹਦੇ ਲਈ ਉਲਟਾ ਐਪਰੀਸ਼ੀਏਟ ਕਰਨਾ ਚਾਹੀਦਾ ਪਰ ਪਤਾ ਨਹੀਂ ਕਿਉਂ ਵਿਰੋਧੀ ਜਿਹੜੇ ਨੇ ਉਹ ਬੜੀ ਪੈਟੀ ਪੋਲਿਟਿਕਸ ਥੱਲੜੇ ਪੱਧਰ ਦੀ ਰਾਜਨੀਤੀ ਤੇ ਆ ਚੁੱਕੇ ਨੇ ਔਰ ਬੜੀ ਹਾਸੋਹੀਣੀਆਂ ਤੇ ਵੱਡੀਆਂ ਤਮਾਸ਼ਬੀਨ ਹੁੰਦੇ ਨੇ ਜਿਵੇਂ ਤਮਾਸ਼ਬੀਨ ਬਣੇ ਪਏ ਨੇ ਹੁਣ ਮੈਂ ਉਸੇ ਦੇ ਤਹਿਤ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਕਿ 7 ਤਰੀਕ ਤੋਂ ਸਿੱਖਿਆ ਕ੍ਰਾਂਤੀ ਦੇ ਉਦਘਾਟਨ ਹੋ ਰਹੇ ਨੇ ਔਰ ਤਕਰੀਬਨ ਤਕਰੀਬਨ ਆਹ ਦੇਖੋ ਪੂਰੀ ਲਿਸਟ ਭਰੀ ਹੋਈ ਆ ਆਲਮੋਸਟ ਆਲਮੋਸਟ ਜੇਕਰ ਖੰਨੇ ਦੀ ਮੈਂ ਗੱਲ ਕਰਾਂ ਸਿਰਫ ਖੰਨੇ ਹਲਕੇ ਦੀ ਗੱਲ ਕਰਾਂ ਲਗਭਗ ਲਗਭਗ 5-6 ਕਰੋੜ ਤੋਂ ਉੱਤੇ ਦੇ ਪ੍ਰੋਜੈਕਟ ਨੇ ਜਿਹੜੇ ਅਸੀਂ ਇਹ ਪਿੰਡਾਂ 'ਚ ਹਰੀ ਝੰਡੀ ਦੇ ਕੇ ਔਰ ਜਿਹੜੇ ਪ੍ਰੋਜੈਕਟ ਨੇ ਨੇਪਰੇ ਚੜ ਚੁੱਕੇ ਨੇ ਦੋ ਤਰ੍ਹਾਂ ਦੇ ਉਦਘਾਟਨ ਹੁੰਦੇ ਨੇ ਇੱਕ ਉਦਘਾਟਨ ਹੁੰਦਾ ਕਿਸੇ ਚੀਜ਼ ਦਾ ਨਹੀਂ ਪੱਥਰ ਰੱਖਣਾ ਇੱਕ ਉਦਘਾਟਨ ਹੁੰਦਾ ਜਦ ਕੰਪਲੀਸ਼ਨ ਹੋ ਜਾਵੇ ਉਦੋਂ ਉਹਦਾ ਰੱਖ ਕੇ ਰੀਬਨ ਕੱਟਣਾ ਪਹਿਲੀ ਗੱਲ ਤਾਂ ਸੀ ਆਪਣੇ ਹੱਥੀ ਰੀਬਨ ਨਹੀਂ ਕਟਿਆ ਮੈਂ ਬੱਚੀਆਂ ਤੋਂ ਹਮੇਸ਼ਾ ਰੀਬਨ ਕਟਾਨਾ ਸਾਡੀਆਂ ਧੀਆਂ ਤੋਂ ਰੀਬਨ ਕਟਾਨਾ ਦੂਸਰੀ ਗੱਲ ਦੂਸਰੀ ਗੱਲ ਇਹ ਕਿ ਜਿਹੜੇ ਇਹ ਉਦਘਾਟਨ ਹੋ ਰਹੇ ਨੇ ਸਿੱਖਿਆ ਕ੍ਰਾਂਤੀ ਦੇ ਤਹਿਤ ਇਹ ਅਸੀਂ ਨੀ ਪੱਥਰ ਨਹੀਂ ਰੱਖ ਰਹੇ ਇਹ ਉਹਦਘਾਟਨ ਕਰ ਰਹੇ ਹਾਂ ਅਸੀਂ ਜਿਹੜੇ ਕੰਮ ਆਲਰੇਡੀ ਸਰਕਾਰ ਨੇ ਕੀਤੇ ਨੇ ਸੋ ਆਪਣੇ ਆਪ ਚ ਪੰਜਾਬ ਸਰਕਾਰ ਦਾ ਜਿੱਥੇ ਬਹੁਤ ਵੱਡਾ ਉਪਰਾਲਾ ਹੈ ਮੈਂ ਮੁਬਾਰਕਬਾਦ ਦਿੰਦਾ ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸਟੀ ਨੂੰ ਜਿਨ੍ਹਾਂ ਨੇ ਪਿਛਲੇ 3 ਸਾਲ ਤੋਂ ਇਸ ਡਿਪਾਰਟਮੈਂਟ ਦੇ ਵਿੱਚ ਬੜੀ ਮਿਹਨਤ ਕੀਤੀ ਹੈ ਔਰ ਮਿਹਨਤ ਕਰਕੇ ਸਕੂਲਾਂ ਦਾ ਕਾਇਆਕਲਪ ਕੀਤਾ ਔਰ ਸਿੱਖਿਆ ਦੇ ਵਿੱਚ ਨਵੀਂ ਕ੍ਰਾਂਤੀ ਲਿਆਂਦੀ ਹੈ ਸੱਚੀ ਕ੍ਰਾਂਤੀ ਲਿਆਂਦੀ ਹੈ ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜੇ ਦੋਨੋਂ ਸਾਡੇ ਯੋਗ ਲੀਡਰ ਨੇ ਜਿਹੜੇ ਅੱਜ ਦੀ ਤਰੀਕ ਚ ਪੋਲਿਟਿਕਸ ਦੇ ਵਿੱਚ ਜਿਹੜੋ ਕਹ ਲੋ ਚਾਨਣ ਮਨਾਰਾ ਬਣੇ ਹੋਏ ਨੇ ਤੇ ਉਹਨਾਂ ਦੀ ਇਹ ਯੋਗ ਅਗਵਾਈ ਦੇ ਅੰਦਰ ਜਿਹੜੀ ਸਿੱਖਿਆ ਦੀ ਕ੍ਰਾਂਤੀ ਚੱਲ ਰਹੀ ਹੈ ਇਸ ਸਾਲ ਪੰਜਾਬ ਸਰਕਾਰ ਨੇ ਆਪਣਾ ਜਿਹੜਾ ਬਜਟ ਹੈ ਸਿੱਖਿਆ ਦਾ ਉਹ ਲਗਭਗ ਲਗਭਗ ਇਸ ਸਾਲ ਦੇ ਬਜਟ 'ਚ ਅੱਜ ਤੱਕ ਦਾ ਇਤਿਹਾਸਿਕ ਬਜਟ ਰੱਖਿਆ ਹੈ 20000 ਕਰੋੜ ਦੇ ਲਗਭਗ ਪੈਸਾ ਜਿਹੜਾ ਉਹ ਪੰਜਾਬ ਸਰਕਾਰ ਨੇ ਇਸ ਵਾਰ ਸਿੱਖਿਆ ਦੀ ਜਿਹੜੇ ਸਿੱਖਿਆ ਦੇ ਖੇਤਰ ਦੇ ਵਿੱਚ ਖਰਚ ਕਰਨਾ ਹੈ ਜਿਹੜੇ ਸਾਡੇ ਟੀਚਰ ਅਧਿਆਪਕ ਨੇ ਜਿਹੜੇ ਉਹ ਵਿਦੇਸ਼ਾਂ 'ਚ ਜਾ ਰਹੇ ਨੇ ਤਾਂ ਉਹਨਾਂ ਦਾ ਐਡਾ ਵੱਡਾ ਫਾਇਦਾ ਹੋ ਰਿਹਾ ਕਿ ਉਹ ਵਿਦੇਸ਼ਾਂ 'ਚ ਚੱਲ ਰਿਹਾ ਸਿਸਟਮ ਦੇਖ ਕੇ ਆਉਂਦੇ ਨੇ ਉੱਥੇ ਦਾ ਪੜ੍ਹਾਈ ਦਾ ਪੈਟਰਨ ਦੇਖ ਕੇ ਆਉਂਦੇ ਨੇ ਉੱਥੇ ਦਾ ਐਟਮੋਸਫੀਅਰ ਦੇਖ ਕੇ ਆਉਂਦੇ ਨੇ ਉਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਜਦੋਂ ਉਹ ਆਪਣੇ ਵਤਨੀ ਵਾਪਸ ਪਰਤਦੇ ਨੇ ਤਾਂ ਆ ਕੇ ਜਿਹੜੇ ਨਾਲ ਦੇ ਹੋਰ ਸਕੂਲ ਨੇ ਆਪਣੇ ਅਧਿਆਪਕ ਨੇ ਆਪਣੇ ਏਰੀਆ ਦੇ ਵਿੱਚ ਉਹਨਾਂ ਨੂੰ ਹੋਰ ਜਾਨੀ ਕਿ ਚਾਨਣਾ ਪਾਉਂਦੇ ਨੇ ਵੀ ਅਸੀਂ ਫਲਾਨੀ ਕੰਟਰੀ ਸਿੰਗਾਪੁਰ ਗਏ ਸੀ ਅਸੀਂ ਫਿਨਲੈਂਡ ਗਏ ਸੀ ਅਸੀਂ ਉੱਥੇ ਜਾ ਕੇ ਆਹ ਟੀਚਰਾਂ ਨੂੰ ਦੇਖਿਆ ਉੱਥੇ ਸਿਸਟਮ ਦੇਖਿਆ ਉੱਥੇ ਪਾਣੀ ਦਾ ਸਿਸਟਮ ਦੇਖਿਆ ਵਾਸ਼ਰੂਮ ਦਾ ਸਿਸਟਮ ਦੇਖਿਆ ਪੜ੍ਹਾਈ ਦਾ ਸਿਸਟਮ ਦੇਖਿਆ ਵੀ ਪੜ੍ਹਾਉਂਦੇ ਕਿਵੇਂ ਨੇ ਫਿਰ ਉਹ ਸਾਰੀਆਂ ਚੀਜ਼ਾਂ ਨੂੰ ਜਾ ਕੇ ਜਦ ਹੋਰੇ ਆ ਕੇ ਦੱਸਦੇ ਨੇ ਤਾਂ ਉਹਦੇ ਨਾਲ ਜਾਹਰ ਜੀ ਗੱਲ ਹੈ ਕਿ ਜਿਹੜੀ ਵਿੱਦਿਆ ਹੈ ਉਹਨੂੰ ਇੰਟਰਨੈਸ਼ਨਲ ਜਿਹੜਾ ਮੁਕਾਮ ਹੈ ਵਰਲਡ ਲੈਵਲ ਦਾ ਮਕਾਮ ਹੈ ਜਿਹੜਾ ਉਹ ਮਿਲਣ ਦੇ ਵਿੱਚ ਬੜੀ ਵੱਡੀ ਜਾਨੀ ਕਿ ਉਪਲਬਧੀ ਹੁੰਦੀ ਆ ਇੱਕ ਸਾਥ ਮਿਲਦਾ ਜੀ ਮਾਦਿਕ ਸਾਹਿਬ ਇੱਕ ਜਣਾ ਪ੍ਰਿੰਸੀਪਲ ਆ ਤਰੱਕੀ ਦਾ ਕੋਟਾ ਦਾ ਕੈਪਟਨ ਸਰਕਾਰ ਨੇ 50% ਕਰਤਾ ਤੇ ਕੋਈ ਸਰਕਾਰ ਨੇ 75% ਕਰਤਾ ਬਤਾ ਕੇ ਕਿੰਨਾ ਕੁ ਫਾਇਦਾ ਮਿਲਦਾ ਬਹੁਤ ਵੱਡਾ ਫਾਇਦਾ ਹੋਊਗਾ ਜੀ ਹਮੇਸ਼ਾ ਇੱਕ ਗੱਲ ਯਾਦ ਰੱਖਿਓ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਉਹ ਆਮ ਲੋਕਾਂ ਦੀ ਚੁਣੀ ਗਈ ਸਰਕਾਰ ਹੈ ਠਨਾਡਾ ਦੀ ਸਰਕਾਰ ਨਹੀਂ ਇਹ ਗਰੀਬ ਵਰਗ ਨੂੰ ਅਪਲਿਫਟ ਕਰਨ ਵਾਲੀ ਸਰਕਾਰ ਹੈ ਇਹ ਮੱਧ ਵਰਗੀਆਂ ਦੀ ਸਰਕਾਰ ਹੈ ਇਹ ਅੱ퍼 ਮੱਧ ਵਰਗੀਆਂ ਦੀ ਸਰਕਾਰ ਹੈ ਇਹ ਤਨਾਡਾ ਦੀ ਸਰਕਾਰ ਨਹੀਂ ਸੋ ਇਸ ਕਰਕੇ ਯਾਦ ਰੱਖਿਓ ਜੇ ਕਿਸੇ ਨੇ ਗਰੀਬ ਦੀ ਬਾਹ ਮੱਤ ਵਰਗੀ ਦੀ ਬਾਹ ਫੜਨੀ ਹੈ ਤਾਂ ਹਮੇਸ਼ਾ ਆਮ ਆਦਮੀ ਪਾਰਟੀ ਨੇ ਫੜਨੀ ਹੈ ਔਰ ਨਾ ਕਿਸੇ ਕਾਂਗਰਸ ਨੇ ਫੜਨੀ ਹੈ ਨਾ ਅਕਾਲੀਆਂ ਨੇ ਫੜਨੀਆਂ ਨਾ ਭਾਜਪਾ ਨੇ ਫੜਨੀਆਂ ਸੋ ਅੱਜ ਜੇ ਇੱਕ ਆਮ ਘਰ ਦੇ ਧੀ ਨੂੰ ਆਮ ਘਰ ਦੇ ਬੱਚੇ ਨੂੰ ਸਿੱਖਿਆ ਮਿਲਣ ਲੱਗੀ ਹੈ ਤਾਂ ਉਹਦੀ ਬਦੌਲਤ ਇੱਕੋ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ 12750 ਦੇ ਕਰੀਬ ਟੀਚਰ ਅਸੀਂ ਪੱਕੇ ਕੀਤੇ ਨੇ ਔਰ ਬੜੀ ਗੱਲ ਹੈ ਕਿ ਉਹ ਇੰਨੀ-ਇੰਨੀ ਲੰਬੀ ਸਮੇਂ ਤੋਂ ਉਹਨਾਂ ਦੀ ਡਿਮਾਂਡ ਸੀ ਜਿਹੜੀ ਅਸੀਂ ਪੂਰਨ ਪੂਰੀ ਕੀਤੀ ਹੈ ਔਰ ਉਹਨਾਂ ਦੀ ਤਨਖਾਹ 'ਚ ਵੀ ਤਿੰਨ ਤੋਂ ਚਾਰ ਗੁਣਾ ਇਜ਼ਾਫਾ ਹੋ ਗਿਆ ਜਿਹਦੀ ਤਨਖਾਹ 6000 ਸੀ ਅੱਜ 20000 ਤੋਂ 24-25000 ਹੋਈ ਹੋਈ ਹੈ ਔਰ 20000 ਦੇ ਕਰੀਬ ਅਧਿਆਪਕਾਂ ਦਾ ਜਿਹੜਾ ਜਿਹੜਾ ਭਰਤੀ ਦਾ ਪ੍ਰੋਗਰਾਮ ਹੈ ਆਲਰੇਡੀ ਔਨ ਉਹਦੇ 'ਚ ਚੱਲ ਰਿਹਾ ਹੈ ਪ੍ਰਤੀਕਿਰਿਆ جاری ਹੈ ਬਹੁਤ ਜਲਦੀ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਹੈ ਜਿਹੜੇ ਨਵੇਂ ਟੀਚਰ ਔਰ ਨਵੇਂ ਹਰ ਤਰ੍ਹਾਂ ਦੇ ਜਣੇ ਕਿ ਜਿੱਥੇ-ਇੱਥੇ ਜ਼ਰੂਰਤ ਪਾਉਗੀ ਅ ਮਤਲਬ ਕਿ ਸਕੂਲਾਂ ਦੇ ਨਮਿਤ ਉਹ ਫੈਕਲਟੀ ਭਰਤੀ ਕਰਨ ਸਰ ਪ੍ਰਾਈਵੇਟ ਸਕੂਲਾਂ ਦੇ ਦੇਖਿਆ ਹੋਣਾ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਹਿਬ ਨੇ ਇਹਦੇ ਤੇ ਬੜਾ ਸੀਰੀਅਸ ਮੇਜਰ ਲੈਂਦੇ ਹੋਏ ਜਿਹੜੇ ਪ੍ਰਾਈਵੇਟ ਸਕੂਲ ਨੇ ਉਹਨਾਂ ਨੂੰ ਇਹ ਗੱਲ ਜਾਰੀ ਕੀਤੀ ਹੈ ਦੇਸ਼ ਜਾਰੀ ਕੀਤੇ ਨੇ ਵੀ ਕਿਸੇ ਵੀ ਕਿਸਮ ਦੀ ਨਾ ਵਰਦੀਆਂ ਚ ਨਾ ਕਿਤਾਬਾਂ ਚ ਲੁੱਟਾ ਜਿਹੜੀ ਉਹ ਬਰਦਾਸ਼ਤ ਨਹੀਂ ਹੋਊਗੀ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ